ਅਮਰਸਰ ਦੇ ਇਸ ਬੈਂਕ ਦੇ ਵਿੱਚ ਦਿਨ ਦਿਹਾੜੇ ਹੋਈ ਲੁੱਟ ਇਹ ICICI ਬੈਂਕ ਚ ਜੀ ਤੁਹਾਨੂੰ ਪਤਾ ਤਾਂ ਹੈਗੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਇੱਕ ਬੰਦਾ ਜੋ ਦਸਰੇ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਰੌਂਡ 12 ਲੱਖ ਅਮਾਉਂਟ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਪ੍ਰੋਸ ਕਰ ਲਾਂਗੇ ਅੱਛਾ ਸਰ ਇਹ ਜਦੋਂ ਅੰਦਰ ਐਂਟਰ ਹੋਇਆ ਕਿ ਇਹ ਜਿਹੜੇ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ ਸਾਰਾ ਪੱਟੀ ਦੇ ਸਟੋਰ ਕਰੀਆ ਇਸ ਤਰ੍ਹਾਂ ਇਸ ਤਰ੍ਹਾਂ ਸੀਸੀਟੀਵੀ ਚ ਆਇਆ ਤਾਂ ਦ੍ਰਿਸ਼ਟੀ ਵਿੱਚ ਵੀ ਦੇਖੀ ਨਹੀਂ ਹਜੇ ਜਿਹੜੀ ਸੀਸੀਟੀਵੀ ਚ ਜੋ ਐਵੀਡੈਂਸ ਆਈ ਹੈ ਨਾ ਕਿ ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ ਸਾਡੀ ਇਨਵੈਸਟੀਗੇਸ਼ਨ ਤੇ ਅਫੈਕਟ ਕਰੇਗੀ ਪਰ ਅਸੀਂ ਜੋ ਕੋਈ ਸੀਸੀਟੀਵੀ ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡ ਉਹ ਅਸੀਂ ਦੇਖ ਲਈਆ ਔਰ ਲੈ ਲਈਆ ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੇ ਕਿੰਨੇ ਲੋਕ ਤਾਂ ਆਪਣੇ ਦੇ ਸੀ ਯਾਰ ਕਿੰਨਾ ਕੋਲ ਸੀਗਾ ਉਹ ਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ ਤਿੰਨ ਬੰਦੇ ਦਾਖਲ ਹੋਏ ਆ ਇੱਕ ਕੋਲ ਵੈਪਨ ਸੀ ਉਹ ਵੀ ਕਲੀਅਰ ਨਹੀਂ ਆਇਆ ਅੱਛਾ ਸਰ ਇੱਕ ਗੱਲ ਹੋਰ ਕਹੀ ਜਾ ਰਹੀ ਕਿ ਬੈਂਕ ਦੇ ਬਾਹਰ ਸਕਿਉਰਟੀ ਗਾਰਡ ਨਹੀਂ ਹੈਗਾ ਜੀ ਜਿਆਦਾਤਰ ਇਸ ਤਰ੍ਹਾਂ ਹੀ ਬੈਂਕ ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਕਿਉਰਟੀ ਗਾਰਡ ਲੱਗਦਾ ਕਿ ਬੈਂਕ ਤਾਂ ਵੀ ਕਪੂਰ ਹਾਂਜੀ ਸਕਿਉਰਟੀ ਗਾਰਡ ਤਾਂ ਨਹੀਂ ਹੈ ਜੀ ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਰਨ ਰਿਪੋਰਟ ਦਿਓ ਵੀ ਜਿਹੜੇ ਸਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਡਾਪ ਕੀਤੇ ਆ ਸਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ ਨਹੀਂ ਸੀ ਉਮੀਦ ਕੀ ਤੇਰੇ ਸਾਰੇ ਲੋਕ ਅੰਮ੍ਰਿਤਸਰ ਦੇ ਨੇ ਕਿਉਂਕਿ ਗਲਦਾਰ ਕਾਫੀ ਕੰਮ ਕਰਦੇ ਆ ਅੰਦਰ ਬਾਕੀ ਸਾਰੇ ਥੇਟ ਨੇ ਹਾਂਜੀ ਹਾਂਜੀ ਇਹ ਬਿਲਕੁਲ ਸੇਫ ਨੇ ਕੋਈ ਕਿਸੇ ਨਾਲ ਇਦਾਂ ਦੀ ਗੋਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਝ ਨਹੀਂ ਬਿਲਕੁਲ ਸੇਫ ਨੇ ਇਹ ਜਿਹੜੀ ਅਮਾਉਂਟ ਆ ਜੀ ਇਹਨੂੰ ਅਸੀਂ ਕਲੀਅਰ ਕਰ ਸਰ ਕੀ ਉਮੀਦ ਹੈ ਕਦੋਂ ਤੱਕ ਜਿਹੜੇ ਜੇਲ੍ਹ ਦੇ ਇਲਾਕੇ ਦੇ ਪਿੱਛੇ ਜਾਣ ਦੀ ਤੁਹਾਨੂੰ ਦੱਸਿਆ ਜੀ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟ੍ਰ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟ੍ਰੇਸ ਕਰਦੇ ਆ। ਸਰ ਆਏ ਤਾਂ ਪਤਾ ਲੱਗਾ ਕਿ ਕਦਾ ਦੇ ਆਏ ਨੇ ਕਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ। ਦੇਖੋ ਜੀ ਅਸੀਂ ਸਾਡੇ ਕਮਿਸ਼ਨਰੇਟ ਦੀ ਗੱਲ ਕਰੀਏ ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ ਅਸੀਂ ਉਹਨੂੰ ਇਨ ਟਾਈਮ ਟ੍ਰੇਸ ਕਰਦੇ ਰਹੇ ਆ ਇਹ ਵੀ ਟ੍ਰੇਸ ਹੋਏਗਾ ਜੀ। ਥੈਂਕ ਯੂ ਜੀ। ਬਿਲਕੁਲ ਉਮੀਦ ਹੈ